ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਆਪਾਂ ਸ਼ਹਿਰ ਮੋਗੇ ਚੋਂ ਕਵਰ ਕਰ ਰਹੇ ਹਾਂ ਜੀ। ਅੱਜ ਦੀ ਵੀਡੀਓ 'ਚ ਇੱਕ ਤੋਕੜ ਗੱਬਣ ਚੈੱਕ ਪਾਸ ਵੈੜ, ਇੱਕ ਗੱਬਣ ਵੈੜ, ਇੱਕ ਕੱਟੀ ਤੇ ਕੁਛ ਬਾਈ ਕੋਲ ਲੈਬਰੇ ਜੀ ਬੱਚੇ ਵਿਕਾਊ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਗੋਬਿੰਦ ਸਿੰਘ ਹੈ ਜੀ ਤੇ ਮੋਬਾਈਲ ਨੰਬਰ ਹੈ 7528809817 ਜੀ।
ਮਹੱਲਾ ਕਿਹੜਾ ਪੈਂਦਾ ਬਾਈ ਆਪਣਾ?
ਮਹੱਲਾ ਅੰਗਦਪੁਰਾ ਅਗਵਾੜ ਆ ਜੀ।
ਠੀਕ ਆ, ਗਵਾੜ ਆ ਜੀ।
ਹਾਂਜੀ।
ਤੇ ਨੇੜੇ ਕਿਹੜਾ ਰੋਡ ਲੱਗ ਜਾਂਦਾ ਜੀ ਆਪਣੇ?
ਨੇੜੇ ਇਧਰੋਂ ਬੁੱਕਣ ਵਾਲਾ ਰੋਡ ਲੱਗਦਾ ਜੀ।
ਠੀਕ ਆ।
ਇਧਰੋਂ ਗੀਤਾ ਭਵਨ ਲੱਗ ਜਾਂਦਾ, ਗੀਤਾ ਕਲੋਨੀ।
ਠੀਕ ਆ ਵੀਰੇ।
ਹਾਂਜੀ।
ਤੇ ਦੁੱਧ ਦਾ ਕੰਮ ਹੀ ਆ ਬਾਈ ਆਪਣਾ?
ਹਾਂਜੀ, ਦੁੱਧ ਦਾ ਹੀ ਹੈ ਜੀ।
ਇੱਕ ਨੰਬਰ ਬਾਈ ਤੋਕੜ ਗੱਬਣ ਤੋਂ ਸ਼ੁਰੂ ਕਰਾਂਗੇ। ਕਿੰਨਵੇਂ ਸੂਏ ਲਈ ਗੱਬਣ ਆ ਜੀ ਇਹ?
ਬਈ ਇਹ ਤੀਜੇ ਸੂਏ ਲਈ ਗੱਭਣ ਆ।
ਜੀ, ਕਿੰਨੇ ਸਮੇਂ ਦੀ ਜੀ?
ਇਹ ਹੈਗੀ ਹੈ 3 ਮਹੀਨੇ ਦੀ ਗੱਭ, ਚੈੱਕ ਪਾਸ ਹੈ ਜੀ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਇਸ ਟਾਈਮ 6 ਕਿਲੋ ਤਿਆਰ ਹੈ।
ਕੋਈ ਵੀ ਸੱਜਣ ਚਵਾਈ ਕਰ ਸਕਦਾ?
ਜਦੋਂ ਮਰਜੀ ਬਈ, ਦੋ ਟਾਈਮ ਤਿੰਨ ਟਾਈਮ ਜਦੋਂ ਮਰਜੀ।
ਥਣਾਂ ਦੀ ਵੀ ਬਾਈ ਗਾਰੰਟੀ ਆ?
ਥਣਾਂ ਦੀ ਬਈ ਇੱਕ ਥਣ ਤੋਂ ਤਿਲ ਆ ਪਿਛਲੇ ਤੋਂ।
ਜਮਾ ਹੀ ਨਹੀਂ ਆਉਂਦਾ?
ਨਹੀਂ, ਜਮਾ ਹੀ ਨਹੀਂ ਆਉਂਦਾ ਜੀ।
ਖਤਮ ਹੀ ਹੈ ਜੀ।
ਖਤਮ ਹੀ ਹੈ ਜੀ।
ਠੀਕ ਹੈ ਵੀਰੇ। ਤੇ ਬਾਈ ਸਿੰਗਾ ਮਾਰਦੀ ਮੂਰਦੀ ਤਾਂ ਨਹੀਂ ਜੀ?
ਨਾ ਬਈ, ਕੁਛ ਨਹੀਂ ਕਹਿੰਦੀ, ਜਮੀ ਠੰਡੀ ਸੀਲ ਹੈ, ਜਿਵੇਂ ਮਰਜੀ ਜਿੱਥੇ ਮਰਜੀ ਹੱਥ ਲਾਈ ਚੱਲ।
ਠੀਕ ਆ। ਸੱਜਰ ਦਾ ਕੀ ਰਿਕਾਰਡ ਰਿਹਾ ਜੀ ਇਹਦਾ?
ਸੱਜਰ ਦੇ ਹੈਗਾ 16 17 ਦੇ ਵੀ।
ਤੋਰ ਕੇ ਦਿਖਾ ਦਿਓ ਜੀ। ਕੱਦ ਕਾਠ ਵੀ ਵੀਰੇ ਚੰਗਾ ਆ ਜਾਂਦਾ, ਵਜਨ ਵਜੂਦ ਵੀ ਚੰਗਾ। ਤੀਜੇ ਸੂਏ ਵਾਸਤੇ 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਆ ਬਈ ਆਪਦਾ ਪਰਸਨਲ ਡਾਕਟਰ ਸਾਹਿਬਾਨ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਿਓ। ਦੁੱਧ ਜਿਹੜਾ ਨੈਟ ਤਿਆਰ ਆ ਜੀ ਉਹ 6 ਕਿਲੋ ਆ। ਆਪਦੀ 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਸੱਜਣ ਚਵਾਈ ਕਰ ਸਕਦਾ ਜੀ। ਇੱਕ ਥਣੋਂ ਬਾਈ ਦੱਸਦਾ ਤਿਲ ਆ। ਇਹ ਪਹਿਲਾਂ ਤੋਂ ਹੀ ਤਿਲ ਆ ਕਿ ਬਈ ਆ ਇਸੇ ਸੂਈ ਹੋਈ ਆ ਜੀ?
ਪਹਿਲਾਂ ਆਪਾਂ ਹੀ ਸੀਗੀ ਬਈ, ਪਹਿਲਾਂ ਤੋਂ ਜਮਾਂਦਰੂ ਹੀ ਤਿਲ ਜਾਣੀ ਕਿ ਕੁਛ ਵੀ ਨਹੀਂ ਹੈ।
ਅੱਛਾ, ਜਮਾਂਦਰੂ ਤਿਲ ਆ ਜੀ। ਠੀਕ ਆ।
ਹਾਂਜੀ।
ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਮਾ। ਸੱਜਰ ਦਾ ਰਿਕਾਰਡ ਬਾਈ ਦੱਸਦਾ ਕਿ 16 17 ਕਿਲੋ ਦਾ ਦੁੱਧ ਵੀ ਹੈ ਨਾ ਬਾਈ ਇਹਦਾ ਮੱਝਾਂ ਵਰਗਾ ਹੋਊਗਾ।
ਬਾਈ ਚਿੱਟਾ ਦੁੱਧ ਆ ਜਮੀ ਮੱਝਾਂ ਵਰਗਾ।
ਚੰਗੀ ਫੈਟ ਵਾਲਾ। ਤੇ ਕੀਮਤ ਕੀ ਰਹਿਣ ਵਾਲੀ ਬਾਈ ਜਾਇਜ਼ ਜੀ, ਜਿਹੜੇ ਲੈਣੇ ਹੀ ਆ ਉਹੀ ਦੱਸੋ ਜੀ।
ਬਾਈ ਜੈ ਜੀ ਬਾਈ 22,000 ਰੁਪਇਆ ਲੈਣਾ।
ਵੱਛੀਆਂ ਵਾਲੇ ਮੁੱਲ 'ਚ ਹੀ ਆ।
ਬਸ ਹਾਂਜੀ।
ਜਾਇਜ਼ ਡਿਮਾਂਡ ਆ ਜੀ, 22,000 ਦੀ ਬਾਈ ਕਹਿੰਦਾ ਦੇ ਦਾਂਗੇ, ਮਾੜਾ ਮੋਟਾ ਮਾਣ ਤਾਣ ਹੋ ਜਾਊਗਾ। ਜਿਹੜਾ 2 ਨੰਬਰ ਨਗ ਆ ਗਿਆ ਬਾਈ ਸਿੰਗਾਂ ਵਾਲੀ ਵੈੜ, ਸੂਆ ਕਿੰਨਾ?
ਇਹ ਬਾਈ ਪਲੂਣ ਵੈੜ ਨੇ ਸੂਣਾ ਜੀ।
ਦੰਦੋ ਜੀ?
ਦੰਦੋ ਤਿਆਰ ਹੀ ਹੈ, ਛੇ ਦੰਦ ਹੀ ਹੈ ਜੀ।
ਜਵਾਨ ਹੀ ਆ ਜੀ। ਠੀਕ ਆ।
ਹਾਂਜੀ ਜਵਾਨ।
ਪੂਛ ਬਾਈ ਪਹਿਲਾਂ ਤੋਂ ਟੁੱਟੀ ਆ ਇਹਦੇ?
ਪਹਿਲਾਂ ਤੋਂ ਟੁੱਟੀ ਹੈ ਜੀ।
ਹੁਣ ਤਾਂ ਆਰਾਮ ਆਇਆ ਵਾ, ਕੋਈ ਦਿੱਕਤ ਨਹੀਂ?
ਹਾਂ ਹਾਂ, ਕੋਈ ਦਿੱਕਤ ਹੀ ਨਹੀਂ ਬਈ, ਜਮੀ ਕੋਈ ਫਰਕ ਹੀ ਨਹੀਂ ਪੈਂਦਾ।
ਠੀਕ ਆ। ਕਿੰਨਾ ਕੁ ਸਮਾਂ ਲੈ ਜੂ ਜੀ ਹਜੇ?
ਇਹ 15 ਕੁ ਦਿਨਾਂ ਦੇ ਨੇੜੇ ਤੇੜੇ ਲੈ ਜੂਗੀ ਇਹ 15 ਕੁ ਦਿਨ ਦੇ ਕੱਚੇ।
ਹਜੇ 15 ਦਿਨ ਖੁੱਲੇ ਹੀ ਲੈ ਜੂ।
ਹਾਂ, ਖੁੱਲੇ 15 ਦਿਨ।
ਠੀਕ ਆ। ਕਿੰਨਾ ਪਿਆ ਜੂ ਬਾਈ ਦੁੱਧ?
ਬਾਈ 14 15 ਦੀ ਆਸ ਹੀ ਹੈ ਬਈ ਯਾਰ।
ਠੀਕ ਆ। ਥਣਾ ਥੁਣਾ ਦੀ ਓਕੇ ਆ ਜਮਾ।
ਪੂਰੀ ਵਧੀਆ ਠੰਡੀ ਸੀਲ ਆ, ਕੋਈ ਦਿੱਕਤ ਨਹੀਂ।
ਠੀਕ ਆ ਵੀਰੇ, ਤੋਰ ਕੇ ਦਿਖਾ ਦਿਓ ਵੀਰੇ। ਬਾਕੀ ਸੀਲ ਸਲੱਗ ਆ ਜੀ।
ਸੂਆ ਪਹਿਲਾ ਜੀ, ਦੰਦੋਂ ਬਾਈ ਦੱਸਦਾ ਕਿ ਜਵਾਨ ਹੀ ਹੋਊਗੀ ਜੀ। ਕੱਦ ਕਾਠ ਇਹਦਾ ਵੀ ਚੰਗਾ ਆ ਜਾਂਦਾ, ਬਾਕੀ ਅੰਗ ਵੀਰੇ ਕ੍ਰੋਸ ਆ, ਦੁੱਧ ਇਹ ਵੀ ਮੱਝਾਂ ਵਰਗਾ ਹੀ ਪਿਆਊਗੀ। ਛੋਟੀ ਛੋਟੀ ਸਿੰਗੀ ਜ਼ਰੂਰ ਆ। ਮਾਰਦੀ ਮੁਰਦੀ ਤਾਂ ਨਹੀਂ ਬਾਈ?
ਨਹੀਂ ਨਹੀਂ ਬਾਈ, ਜਮਾਂ ਹੀ ਨਹੀਂ ਮਾਰਦੀ, ਕਿਸੇ ਪਸ਼ੂ ਨੂੰ ਨਹੀਂ ਮਾਰਦੀ।
ਠੀਕ ਠੀਕ ਆ ਬਾਈ। ਡੇਟ ਮੁਤਾਬਕ ਦਿਨ 15 ਪਏ ਆ ਜੀ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਕ ਭੂਰਾ ਵੀ ਨਹੀਂ ਜੀ। ਬਾਕੀ ਚੰਗੀ ਆ, ਨਿੱਗਰ ਆ, ਵਜਨ ਵਜੂਦ ਵਾਲੀ ਆ। ਤੇ ਬਾਈ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਇਹਦੀ ਬਾਈ 45,000 ਰੁਪਏ।
ਜੋੜਾ ਲੈ ਜੇ ਸੱਜਣ ਬਾਈ ਕੋਈ।
ਕੋਈ ਮਾਨ ਤਾਨ ਕਰ ਦਾਂਗੇ ਮੌਕੇ ਤੇ।
ਠੀਕ ਆ ਜੀ। ਇਹਦੀ ਕੀਮਤ ਬਾਈ ਕਹਿੰਦਾ 45,000 ਰੁਪਿਆ, ਜੇ ਕੋਈ ਜੋੜਾ ਲੈ ਜੂਗਾ ਤਾਂ ਮਾਣ ਤਾਣ ਮੌਕੇ ਤੇ ਜ਼ਿਆਦਾ ਹੋ ਜਾਊਗਾ। ਜਾਇਜ਼ ਹੀ ਕੀਤੀ ਆ ਬਾਈ ਨੇ ਡਿਮਾਂਡ, 14-15 ਕਿਲੋ ਨੇ ਮੱਝਾਂ ਵਰਗਾ ਪਿਆ ਦੇਣਾ। ਤੇ ਜਿਹੜੀ ਬਾਈ ਕੱਟੀ ਆ, ਇਹਦੀ ਕਿੰਨੀ ਕੁ ਉਮਰ ਆ ਜੀ?
ਕੱਟੀ ਵੀਰੇ ਇਹ 1.5 ਸਾਲ ਤੋਂ ਘੱਟ ਹੀ ਹੈ, ਯਾਨੀ ਕਿ ਸਵਾ ਕੁ ਸਾਲ ਦੀ ਹੈ।
ਸਵਾ ਕੁ ਸਾਲ ਦੀ ਆ।
ਹਾਂਜੀ ਬਈ।
ਮਾਂ ਦਾ ਦੁੱਧ ਬਾਈ ਕਿੰਨਾ ਕੁ ਇਹਦਾ?
ਮਾਂ ਦਾ ਤਾਂ 12 ਕੁ ਕਿਲੋ ਮਸਾ ਹੀ ਸੀਗਾ ਬਈ ਯਾਰ।
ਠੀਕ ਆ, ਨਾਰਮਲ ਹੀ ਆ ਜਾਣੀ ਹਨਾ।
ਨਾਰਮਲ ਹੀ, ਹਾਂ ਬਈ।
ਠੀਕ ਆ, ਸਿੰਗ ਸੁੰਗ ਗੋਲ ਕਰਦੀ ਹੁੰਦੀ, ਫੋੜ ਛਾਂਗ ਤਾਂ ਹੈ ਨਹੀਂ ਬਾਈ ਕੋਈ?
ਹਾਂਜੀ ਬਈ। ਨਹੀਂ ਨਹੀਂ, ਕੋਈ ਨਹੀਂ ਬਈ, ਚਾਰੇ ਥਾਣੇ।
ਠੀਕ ਆ ਵੀਰੇ, ਝੋਲੀ ਦਿਖਾ ਦੀ, ਬਾਕੀ ਇਹ ਤਾਂ ਖੜੀ ਰਹਿਣ ਦੇ, ਕੋਈ ਗੱਲ ਨਹੀਂ। ਝੋਲੀ ਤੁਹਾਨੂੰ ਚੈੱਕ ਕਰਾ ਦਿੰਨੇ, ਚਾਰ ਹੀ ਥਣ। ਤੇ ਇਹਦੀ ਕੀਮਤ ਬਾਈ?
ਇਹਦੀ ਬਈ 15,000 ਰੁਪਏ।
ਠੀਕ ਆ, ਇਹਦੀ ਕੀਮਤ 15,000 ਰੁਪਿਆ। ਤੇ ਜਿਹੜੇ ਬਈ ਆ ਬੱਚੇ ਆ ਲੈਬਰੇ ਦੇ, ਕਿੰਨੇ ਬੱਚੇ ਆ ਇਹ?
ਇਹ ਬਈ 6 ਫੀਮੇਲ ਆ।
6 ਫੀਮੇਲ ਆ। ਠੀਕ ਆ ਵੀਰੇ, ਇਹ ਇਹਨਾਂ ਦੀ ਉਮਰ ਕਿੰਨੀ ਹੋਊਗੀ ਜੀ?
ਹਾਂਜੀ, ਆਹ ਕੁਆਲਿਟੀ ਹੈ। ਉਮਰ ਵੀਰੇ ਇਹ ਹੋ ਚੱਲੇ ਅੱਜ 27 ਦਿਨਾਂ ਦੇ ਹੋ ਚੱਲੇ।
27 ਦਿਨਾਂ ਦੇ ਹੋ ਗਏ ਆ।
ਹਾਂਜੀ, ਸਾਰੀਆਂ ਫੀਮੇਲ।
ਠੀਕ ਆ ਵੀਰੇ, ਟੋਟਲ 6 ਨਗ ਆ ਜੀ, 6 ਦੇ 6 ਹੀ ਫੀਮੇਲ ਆ।
ਹਾਂਜੀ।
ਤੇ ਬਾਈ ਇਹਦਾ ਜਿਹੜਾ ਪਿਓ ਆ ਉਹਦਾ ਕੋਈ ਰਿਕਾਰਡ ਹੈਗਾ ਜੀ?
ਨਹੀਂ, ਉਹ ਬਾਹਰੋਂ ਹੀ ਆਇਆ ਸੀ, ਜਾਣੀ ਕਿ ਲੈ ਕੇ ਆਏ ਸੀ ਆਪਣੇ ਰਿਸ਼ਤੇਦਾਰ ਹੀ, ਉਹ ਤੋਂ ਹੀ ਆ। ਹੈਗਾ ਕੁੱਤਾ ਵੀ ਹੈਗਾ ਜੀ ਆਪਣੇ ਕੋਲ।
ਦੇਖ ਸਕਦਾ ਕੋਈ ਵੀ ਸੱਜਣ?
ਹਾਂ, ਕੋਈ ਵੀ ਦੇਖ ਸਕਦਾ ਬਈ ਯਾਰ, ਕੁੱਤਾ ਵੀ ਦੇਖ ਸਕਦਾ, ਵੀਡੀਓ ਵੀ ਹੈਗੀ ਆ।
ਠੀਕ ਆ ਵੀਰੇ, ਤੇ ਇਹਦੀ ਇੱਕ ਪੀਸ ਦੀ ਕੀਮਤ ਜੀ?
ਇੱਕ ਪੀਸ ਦੀ ਬਾਈ ਜੀ ਇਹਦੀ ਹੈਗੀ ਆ 7000 ਰੁਪਇਆ ਫੀਮੇਲ ਦੀ, ਇੱਕ ਦੀ ਜੀ।
ਇੱਕ ਦੀ। ਠੀਕ ਆ, ਜੇ ਕੋਈ ਇਕੱਠੇ 6 ਲੈ ਜੂ ਤਾਂ ਚਲੋ ਮਾਣ ਤਾਣ ਜ਼ਿਆਦਾ।
ਹਾਂਜੀ, ਉਦੋਂ ਮਾਨ ਤਾਨ ਮੌਕੇ ਤੇ ਕਰ ਦਾਂਗੇ ਬਾਈ ਯਾਰ।
ਠੀਕ ਆ ਵੀਰੇ, ਜੇ ਕੋਈ ਇਕੱਠੇ ਲੈ ਜੂ ਤਾਂ ਬਾਈ ਕਹਿੰਦਾ ਮਾਣ ਤਾਣ ਮੌਕੇ ਤੇ ਹੋ ਜਾਊਗਾ ਜੀ। ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ, ਫਿੱਟ ਬਹਿੰਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।